ਜੇ ਅੱਜ ਇਹ ਬੀਬੀ ਨਿੱਕੀ ਲੈਣੀ, ਵੱਡੀ ਲੈਣੀ, ਛੋਟੀ ਲੈਣੀ ਕਹਿ ਰਹੀ ਆ, ਜੇ ਅੱਜ ਤੋਂ ਮੈਂ 10 ਸਾਲ ਪਹਿਲਾਂ ਤਾਂ ਖੜਿਆ ਵੀ ਜੇ 10 ਸਾਲ ਪਹਿਲਾਂ ਹੀ ਕੋਈ ਮਾਨ ਸਿੰਘ ਅਕਾਲੀ ਉੱਠਦਾ, ਇਹਨਾਂ ਦੀ ਧੌਣ ਤੇ ਗੋਡਾ ਰੱਖਦਾ, ਇਹਨਾਂ ਦੀਆਂ ਚੀਕਾਂ ਕਢਾ ਦਿੰਦਾ, ਤੇ ਅੱਜ ਇਹ ਪੈਦਾ ਨਹੀਂ ਸੀ ਹੋਣੇ।
ਪਤਲੀ ਵੀ ਮਿਲ ਜੂ ਤੇ ਲੰਬੀ ਵੀ ਮਿਲ ਜੂ, ਮੋਟੀ ਵੀ ਮਿਲ ਜੂ, ਛੋਟੀ ਵੀ ਮਿਲ ਜੂ।
ਅੱਜ ਸਿੱਖਾਂ ਦੇ ਘਰਾਂ 'ਚ ਪੈਦਾ ਹੋਈਆਂ ਜੰਮੀਆਂ ਜਿਹੜੀਆਂ ਸਿਰਾਂ ਤੋਂ ਕਦੇ ਚੁੰਨੀ ਨਹੀਂ ਹਿਲਾਉਂਦੀਆਂ, ਅੱਜ ਤਨ ਤੋਂ ਕੱਪੜੇ ਲਾਹ ਕੇ ਪੈਸੇ ਕਮਾ ਰਹੀਆਂ।
ਜੀ। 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 ਲੱਗਦਾ ਨਹੀਂ ਤੁਹਾਡੇ ਪਰਿਵਾਰ ਇਹਨਾਂ ਦੇ ਰੋਕਦੇ ਹੋਣਗੇ ਜਾਂ ਫਿਰ ਪਰਿਵਾਰ ਨੂੰ ਚਾਹੀਦਾ ਵੀ ਆਹ ਕੀ ਬਣਾਈ ਜਾ ਰਹੀ ਹੈ?
ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਤੇ ਉਹ ਕਹਿੰਦੇ ਕੋਈ ਗੱਲ ਨਹੀਂ ਭੁੰਜੇ ਬਹਿ ਕੇ ਖਾਵਾਂਗੇ। ਜਿਨ੍ਹਾਂ ਲੋਕਾਂ ਨੂੰ ਲੱਖਾਂ ਰੁਪਈਆ ਪੁੱਠਾ ਸਿੱਧਾ ਬੋਲਿਆ ਆਉਣ ਡਿਆ, ਉਹਨਾਂ ਨੂੰ ਬੇਸ਼ਰਮਾਂ ਨੂੰ ਕਾਹਦਾ? ਉਹਨਾਂ ਦੀ ਧੀ ਭਾਵੇਂ ਲੀੜੇ ਲਾਹ ਦੇਵੇ, ਉਹਨਾਂ ਦੀ ਧੀ ਭਾਵੇਂ ਆਪਣੇ ਆਪ ਨੂੰ ਕਿਸੇ ਨੂੰ ਦੇ ਦੇਵੇ, ਸਮਰਪਿਤ ਕਰ ਦੇਵੇ, ਉਹਨਾਂ ਨੂੰ ਕੋਈ ਫਰਕ ਨਹੀਂ ਆ।
ਗੱਡੀ ਵੀ ਠੁੱਕ ਠੁੱਕ ਕੇ ਹੋਏ ਪਰੇਸ਼ਾਨ, ਉਹ ਨਹੀਂ ਪਤੰਦਰਾ ਗੱਡੀ ਤੁਹਾਡੇ ਕੋਲੋਂ ਨਹੀਂ ਫਟਣੀ, ਨਹੀਂ ਫਟਣੀ, ਨਹੀਂ ਫਟਣੀ। ਉਹ ਭਰਾਵਾ, BBM ਜਿੰਨਾ ਮਰਜ਼ੀ ਜ਼ੋਰ।
ਉਹ ਤਾਂ ਕਹਿੰਦੇ ਕਿ ਵੀ ਸਾਡਾ ਅਧਿਕਾਰ ਹੈ, ਸੋਸ਼ਲ ਮੀਡੀਆ ਦਿੱਤਾ ਹੋਇਆ ਹੈ, ਸਾਰਾ ਕੁਝ ਹੈ, ਉਹ ਤਾਂ ਅਧਿਕਾਰ ਹੈ, ਅਸੀਂ ਤਾਂ ਬਣਾਵਾਂਗੇ।
ਭਗਵੰਤ ਮਾਨ ਨੇ ਅਧਿਕਾਰ ਦਿੱਤਾ ਵੀ ਤੁਸੀਂ ਮਤਲਬ ਦੋ ਮੀਨਿੰਗ ਗੱਲਾਂ ਕਰੋ? ਭਗਵੰਤ ਮਾਨ ਨੇ ਕਿੱਥੇ ਕਿਹਾ ਵੀ ਤੁਸੀਂ ਇਦਾਂ ਦੀਆਂ ਸੈਕਸੀ ਗੱਲਾਂ ਕਰਕੇ ਲੋਕਾਂ ਦੇ ਬੱਚਿਆਂ ਨੂੰ ਖਰਾਬ ਕਰੋ, ਜਾਂ ਤੁਸੀਂ ਆਪਣੇ ਆਪ ਦੇ ਤਨ ਦੇ ਕੱਪੜੇ ਲਾਹ ਕੇ ਤੇ ਤੁਸੀਂ ਮਤਲਬ ਲੋਕਾਂ ਦੇ ਬੱਚੇ ਖਰਾਬ ਕਰੋ। ਜਿਹੜੀ ਪੀੜ੍ਹੀ ਨੇ ਗਾਂਹ ਜਾ ਕੇ ਨਸਲ ਪੈਦਾ ਕਰਨੀ ਆ, ਉਹ ਅੱਜ ਦੇ ਸਮੇਂ ਦੇ ਨਪੁੰਸਕ ਹੋ ਜਾਣੇ ਆਉਣ ਵਾਲੇ ਸਮੇਂ ਦੇ ਵਿੱਚ। ਕਮਲ ਕੁਮਾਰੀ ਆ, ਉਹਨੂੰ ਪਤਾ ਲੱਗ ਗਿਆ ਵੀ ਜਦੋਂ ਆਪਾਂ ਫੇਮ ਲੈਣਾ ਤੇ ਉਹਦੇ ਵਾਸਤੇ ਆਪਾਂ ਨੂੰ ਕੌਰ ਲਾਉਣਾ ਚਾਹੀਦਾ।
ਤੂੰ ਇੰਨੀਆਂ ਬੈਲਟਾਂ ਮਾਰੀਆਂ ਮੇਰੇ, ਹਨਾ, ਕੋਡੀ ਕਰਕੇ, ਮੈਂ ਤੈਨੂੰ ਕਿਉਂ ਹੁਣ ਤੱਕ ਮਾਫ ਕੀਤਾ ਪਤਾ?
ਅੱਜ ਦੇ ਸਮੇਂ ਦੇ ਵਿੱਚ ਜਿੰਨੇ ਮਸ਼ਹੂਰ ਹੋਣਾ ਨਾ, ਉਹ ਪਹਿਲਾਂ ਸਿੱਖੀ ਸਰੂਪ ਦੇ ਵਿੱਚ ਆਓ, ਸਿੱਖੀ ਸਰੂਪ 'ਚ ਨਹੀਂ ਤੇ ਆਪਣਾ ਨਾਂ ਚੇਂਜ ਕਰ ਦਿਓ, ਕੁਮਾਰੀ ਤੋਂ ਕੌਰ ਕਰ ਦਿਓ। ਸਾਡੇ ਵਾਲੇ ਲੋਕ ਕਹਿੰਦੇ ਵੀ ਲੈ ਵੀ ਫਲਾਨਾ ਬੰਦਾ ਤੇ ਯਾਰ ਪਹਿਲਾਂ ਕੁਮਾਰ ਸੀ।
ਇਹ ਪੰਜਾਬੀ ਪੰਜਾਬੀ ਹੈ ਉਹ ਕੁੜੀ?
ਨਹੀਂ, ਪੰਜਾਬੀ ਨਹੀਂ, ਅਸਲ ਤੇ ਉਹ ਬਿਹਾਰ ਵੀ ਹੁੰਦੀ ਆ ਕਿਤੇ।
ਕਿਆ ਨਹੀਂ
ਉਹ ਇਦਾਂ ਦੀਆਂ ਵੀਡੀਓ ਪਾਉਂਦੀ ਆ ਵੀ ਜਿਹੜੀਆਂ ਮੈਂ ਤੁਹਾਨੂੰ ਸ਼ਬਦਾਂ ਨਾਲ ਬਿਆਨ ਵੀ ਨਹੀਂ ਕਰ ਸਕਦਾ।
ਮੈਂ ਸਨੈਪਚੈਟ ਤੇ ਅੱਧਾ ਪਾਟੇ ਦਿਖਾਇਆ ਸੀ ਇਕੱਲਾ। ਮੈਨੂੰ ਪੰਜ ਸੱਤ ਮੁੰਡਿਆਂ ਨੇ ਇਹ ਕਿਹਾ ਕਿ 100 ਤਾਂ ਸਕਰੀਨਸ਼ਾਟ ਲਏ ਕਿਸੇ ਨੇ, ਤੇ ਬੜਿਆਂ ਲੋਕਾਂ ਨੇ ਮੈਨੂੰ ਕਿਹਾ ਕਿ ਕਮੈਂਟ 'ਚ ਕਿ ਕਮਲ, ਅਸੀਂ ਤਾਂ ਤੇਰੀ ਆ ਪੋਸਟ ਦੇਖ ਕੇ ਗਾਂਧੀ।
ਹੁਣ ਜਿਹੜੀਆਂ ਚੀਜ਼ ਉਹ ਇੰਨਾ ਗੰਦ ਮਤਲਬ ਬਕਦੀ ਹੈ ਨਾ, ਉਹ ਵੀ ਛੋਟੇ ਛੋਟੇ ਬੱਚੇ ਲਾ ਕੇ ਕਿਸੇ ਵੇਲੇ ਬਹਿ ਕੇ ਵੇਖਣ ਡਏ ਹੁੰਦੇ ਤੇ ਆਪ ਹੀ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ ਵੀ ਜਿਹੜੀ ਤੁਸੀਂ ਮੰਨ ਲਓ ਕਿਸੇ ਦੇ ਨਾਲ ਖੇ ਖਾਨੇ ਖਾਈ ਜਾਓ। ਤੇ ਉਹਨੂੰ ਮੈਟ ਸੰਧੂ ਨੂੰ ਵੀ ਇਹ ਗੱਲ ਕਹਿਣਾ ਵੀ ਬਾਈ ਤੂੰ ਹੀ ਗੁੱਤ ਗੱਤ ਕਰ ਲੈ ਜੇ ਤੇਰੇ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ। ਤੇ ਕੱਲ ਦੀ ਮੇਰੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਤੇ।
ਨਹੀਂ ਤੁਹਾਨੂੰ ਲੱਖੇ ਸਿਧਾਣੇ ਨੇ ਗੱਲ ਬੜੀ ਟਿਕਾ ਕੇ ਕਹੀ ਹੈ ਤੇ ਸੱਚੀ ਕਹੀ ਹੈ ਕਿ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪੂਆਂ ਦਾ ਜਿਹੜਾ ਹੈਗਾ ਉਹ ਰਾਜ ਹੋਵੇਗਾ।
ਬਿਲਕੁਲ ਸਹੀ ਕਹੀ, ਬਿਲਕੁਲ ਸੱਚੀ ਕਹੀ ਹੈ। ਬਾਈ ਟੈਂਪੂਆਂ ਦਾ ਰਾਜ ਹੋਊਗਾ ਤੇ ਟਰੱਕ ਦਰੜ ਕੇ ਗਾਂਹ ਜਾਂਦੇ ਹੁੰਦੇ ਆ। ਟੈਂਪੂ ਜਿੰਨੇ ਮਰਜ਼ੀ ਆ ਜਾਣਾ, ਤੇ ਜਾਂ ਤਾਂ 911 ਗਾੜੀ ਖੜਦਾ ਕੋਈ ਤੇ ਨਾ ਟਰੱਕਾਂ ਗਾੜੀ ਖੜਦਾ, ਇਹ ਰਗੜ ਕੇ ਚੱਲ ਲੈ ਜਾਂਦੇ ਇਹਨਾਂ ਨੂੰ, ਠੀਕ ਆ।
ਸੋਸ਼ਲ ਮੀਡੀਆ ਦੇ ਉੱਪਰ ਕਈ ਵੀਡੀਓਜ਼ ਜਦੋਂ ਇੰਸਟਾਗ੍ਰਾਮ ਤੁਸੀਂ ਖੋਲ੍ਹਦੇ ਹੋ ਤਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਉਹ ਵੀਡੀਓਜ਼ ਪ੍ਰਮੋਸ਼ਨ ਦੀਆਂ ਹੁੰਦੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਧੀਆਂ, ਪੰਜਾਬ ਦੀਆਂ ਕੁੜੀਆਂ ਉਸ ਵੀਡੀਓ ਨੂੰ ਪ੍ਰਮੋਟ ਕਰਦੀਆਂ ਨੇ, ਉਹ ਵਰਡਿੰਗ, ਉਹ ਲੈਂਗੁਏਜ ਸੁਣ ਕੇ ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਕਿ ਬਈ ਕਹਿੰਦੀ ਹੈ ਕਿ ਨਿੱਕੀ ਚਾਹੀਦੀ, ਵੱਡੀ ਚਾਹੀਦੀ ਜਾਂ ਫਿਰ ਕੀ ਚਾਹੀਦੀ, ਵੇ ਸੋਹਣਿਆ ਗੱਡੀ ਦੀ ਗੱਲ ਕਰ ਰਹੀ ਆ। ਇੱਦਾਂ ਦੀਆਂ ਵਰਡਿੰਗਸ ਹੁੰਦੀਆਂ ਨੇ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਮਾਨ ਸਿੰਘ ਅਕਾਲੀ ਹੋਰੀ ਨੇ। ਉਸ ਤੋਂ ਅਲੱਗਾ ਵੀ ਕਈ ਗੱਲਬਾਤ ਜਿਹੜੀ ਹੈ ਕਈ ਮੁੱਦਿਆਂ ਦੇ ਉੱਪਰ ਕਰਾਂਗੇ। ਸਵਾਗਤ ਕਰਦੇ ਹਾਂ ਪਹਿਲਾਂ ਪਹਿਲਾਂ ਤਾਂ ਫਤਿਹ ਬੁਲਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਵਾਇਰਲ ਹੁੰਦੀਆਂ ਪਈਆਂ ਇਦਾਂ ਦੀਆਂ ਕੁੜੀਆਂ ਦੀ, ਬਈ ਵੈਸੇ ਕਰਨੀ ਹੁੰਦੀ ਹੈ ਪ੍ਰਮੋਸ਼ਨ, ਪਰ ਜਿਸ ਤਰੀਕੇ ਦੇ ਨਾਲ ਪ੍ਰਮੋਸ਼ਨ ਕਰਦੀਆਂ ਨੇ ਉਹ ਸਹੀ ਹੈ ਅੱਜ ਕੱਲ੍ਹ ਦੇ ਜਨਰੇਸ਼ਨ ਦੇ ਵਿੱਚ ਐਂਡ ਪੰਜਾਬ ਦੇ ਕਲਚਰ ਵਾਈਜ਼?
ਮੇਰੇ ਹਿਸਾਬ ਦੇ ਨਾਲ ਤੇ ਜਿਹੜਾ ਨਾ ਉਹ ਕਮੀ ਸਾਡੀ ਆ। ਅੱਜ ਜੇ ਇੰਨਾ ਗੰਦ ਪੰਜਾਬ ਦੇ ਵਿੱਚ ਪੈ ਰਿਹਾ, ਪੰਥਕ ਜਥੇਦਾਰਾਂ ਦੀ ਕਮੀ ਆ, ਪੰਥ ਦੇ ਜਿਹੜੇ ਲੀਡਰ ਅਖਵਾਉਣ ਵਾਲੇ ਆ ਉਹਨਾਂ ਦੀ ਕਮੀ ਆ, ਜਿਹੜੀਆਂ ਪੰਥਕ ਧਿਰਾਂ ਬਣ ਕੇ ਬੈਠੀਆਂ ਉਹਨਾਂ ਦੀ ਕਮੀ ਆ, ਜਿਹੜੇ ਪੰਥ ਦੇ ਨਾਂ ਤੇ ਲੁੱਟ ਖਸੁੱਟ ਕਰਦੇ ਆ ਉਹਨਾਂ ਦੀ ਕਮੀ ਆ, ਜਿਨ੍ਹਾਂ ਬੰਦਿਆਂ ਨੇ ਪੰਥ ਦੇ ਨਾਂ ਉੱਤੇ ਵੱਡੇ ਵੱਡੇ ਘਰ, ਬੜੀਆਂ ਬੜੀਆਂ ਕੋਠੀਆਂ, ਬੜੀਆਂ ਬੜੀਆਂ ਗੱਡੀਆਂ, ਕਾਰਾਂ ਜਿਨ੍ਹਾਂ ਨੇ ਇਕੱਠੀਆਂ ਕੀਤੀਆਂ, ਐਸ਼ੋ ਆਰਾਮ ਦੀ ਜ਼ਿੰਦਗੀ ਕੱਟਦੇ ਪਏ ਆ, ਇਹ ਉਹਨਾਂ ਲੋਕਾਂ ਦੀ ਕਮੀ ਆ ਜਿਨ੍ਹਾਂ ਨੇ ਪੰਥ ਦੇ ਕੋਲੋਂ ਬੇਅੰਤ ਮਾਇਆ ਇਕੱਠੀ ਕੀਤੀ ਵੀ ਅਸੀਂ ਪੰਥ ਦੇ ਕਾਰਜ ਕਰਨੇ ਆ।
ਹੂੰ ਜੀ। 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 ਹੂੰ ਜੀ। ਜੀ।
ਲੇਕਿਨ ਮੈਨੂੰ ਨਜ਼ਰ ਨਹੀਂ ਆਇਆ ਵੀ ਕੋਈ ਕਾਰਜ ਹੋਇਆ ਹੋਊਗਾ।
ਜੀ।
ਜੇ ਕਾਰਜ ਹੋਏ ਹੁੰਦੇ ਤੇ ਮੇਰੇ ਹਿਸਾਬ ਨਾਲ ਨਾ ਤੇ ਇਹਨੇ ਕਹਿਣਾ ਨਿੱਕੀ ਲੈਣੀ ਕਿ ਵੱਡੀ ਲੈਣੀ ਕਿ ਛੋਟੀ ਲੈਣੀ।
ਹੂੰ
ਤੇ ਕਿਉਂਕਿ ਜੇ ਇਹ ਤੋਂ ਪਹਿਲਾਂ ਹੀ ਕਿਹਾ ਹੁੰਦਾ ਕਿ ਮਾਨ ਸਿੰਘ ਅਕਾਲੀ ਨੇ ਉੱਠ ਕੇ ਅੱਜ ਤੋਂ 10 ਸਾਲ ਪਹਿਲਾਂ ਹੀ ਵੀ ਮੈਂ ਨਿੱਕੀ ਵੀ ਲੈਣੀ, ਵੱਡੀ ਵੀ ਲੈਣੀ, ਛੋਟੀ ਵੀ ਲੈਣੀ, ਤੂੰ ਕਿਹੜੀ ਦੇਣੀ? ਤੇ ਇਹ ਚੀਜ਼ ਦੇ ਉੱਤੇ 90% ਲੋਕਾਂ ਨੇ ਇਹ ਗੱਲ ਕਹਿਣੀ ਸੀ ਵੀ ਮਾਨ ਸਿੰਘ ਅਕਾਲੀ ਬਹੁਤ ਗਲਤ ਭਾਸ਼ਾ ਬੋਲਦਾ ਪਿਆ। ਲੇਕਿਨ 90% ਲੋਕ ਜਿਨ੍ਹਾਂ ਦਾ ਬੋਲਣ ਦਾ ਹੱਕ ਸੀ ਉਹ ਬੋਲੇ ਨਹੀਂ।
ਬਿਲਕੁਲ।
ਅੱਜ ਪੰਥ ਨੂੰ ਇੱਕ ਮਜ਼ਾਕ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ। ਅੱਜ ਸਿੱਖਾਂ ਦੇ ਘਰਾਂ 'ਚ ਪੈਦਾ ਹੋਈਆਂ ਜੰਮੀਆਂ ਜਿਹੜੀਆਂ ਸਿਰਾਂ ਤੋਂ ਕਦੇ ਚੁੰਨੀ ਨਹੀਂ ਹਿਲਾਉਂਦੀਆਂ, ਅੱਜ ਤਨ ਤੋਂ ਕੱਪੜੇ ਲਾਹ ਕੇ ਪੈਸੇ ਕਮਾ ਰਹੀਆਂ।
ਜੀ। ਜੀ। ਜੀ।
ਕੀ ਕਹੇ ਇਹਦੇ ਨੂੰ ਮੈਂ ਕਹਿ ਨਹੀਂ ਸਕਦਾ ਕਿ ਇੱਕ ਬਹੁਤ ਵੱਡਾ, ਬਹੁਤ ਵੱਡਾ ਮੈਂ ਕਹਿ ਸਕਦਾ ਘਾਟਾ ਇਸ ਪੰਥ ਨੂੰ ਉਹ ਜਰਨੈਲ ਦਾ ਜਿਹੜਾ ਜਰਨੈਲ ਮੁੜ ਤੋਂ ਪੰਜਾਬ ਦੀ ਵਾਗਡੋਰ ਸਾਂਭੇ, ਔਰ ਗੱਲਾਂ ਨਾਲ ਵਾਗਡੋਰ ਨਹੀਂ ਸਾਂਭਣੀ ਪੈਣੀ। ਮਹਾਰਾਜ ਨੇ ਆਖਿਆ ਨਾ ਵੀ ਜਿਹਦੇ ਹੱਥ ਵਿੱਚ ਸ਼ਮਸ਼ੀਰ ਹੋਊਗੀ ਨਾ, ਉਹ ਤਕਦੀਰ ਬਦਲਣ ਦੀ ਤਾਕਤ ਰੱਖੂਗਾ। ਅੱਜ ਹੱਥ ਵਿੱਚ ਸ਼ਮਸ਼ੀਰ ਤੇ ਘੱਟ ਆ ਤੇ ਜ਼ਿਆਦਾ ਇਹਨਾਂ ਦੇ ਕੋਲ ਕਲਮ ਆ।
ਤੇ ਜੇ ਉਹਦੇ ਨਾਲੋਂ ਜ਼ਿਆਦਾ ਵੇਖਣਾ ਤੇ ਇਹਨਾਂ ਦੇ ਕੋਲ ਵਧੀਆ ਤੋਂ ਵਧੀਆ ਫੋਨ ਆ, ਜਿਹਦੇ ਨਾਲ ਕੇਵਲ ਆਪਣੀ ਫੋਟੋ ਅਪਲੋਡ ਕਰ ਸਕਦੇ ਆ, ਆਪਣੀ ਵੀਡੀਓ ਬਣਾ ਸਕਦੇ ਆ, ਲੇਕਿਨ ਪੰਥ ਦਾ ਵਿਕਾਸ ਨਹੀਂ ਕਰ ਸਕਦੇ। ਜੇ ਅੱਜ ਇਹ ਬੀਬੀ ਨਿੱਕੀ ਲੈਣੀ, ਵੱਡੀ ਲੈਣੀ, ਛੋਟੀ ਲੈਣੀ ਕਹਿ ਰਹੀ ਆ, ਜੇ ਅੱਜ ਤੋਂ ਮੈਂ 10 ਸਾਲ ਪਹਿਲਾਂ ਤਾਂ ਖੜਿਆ ਵੀ ਜੇ 10 ਸਾਲ ਪਹਿਲਾਂ ਹੀ ਕੋਈ ਮਾਨ ਸਿੰਘ ਅਕਾਲੀ ਉੱਠਦਾ, ਇਹਨਾਂ ਦੀ ਧੌਣ ਤੇ ਗੋਡਾ ਰੱਖਦਾ, ਇਹਨਾਂ ਦੀਆਂ ਚੀਕਾਂ ਕਢਾ ਦਿੰਦਾ, ਤੇ ਅੱਜ ਇਹ ਪੈਦਾ ਨਹੀਂ ਸੀ ਹੋਣੇ।
ਅੱਛਾ, ਜਿਸ ਤਰੀਕੇ ਦੇ ਨਾਲ ਵੀਡੀਓਜ਼ ਬਣਦੀਆਂ ਨੇ, ਜਿਸ ਤਰੀਕੇ ਦੇ ਨਾਲ ਕੰਟੈਂਟ ਬਣਦਾ, ਇੱਕ ਤਾਂ ਇਹ ਵੀਡੀਓ ਜਿਹੜੀ ਵਾਇਰਲ ਹੋਈ, ਇਸ ਤੋਂ ਲਹਿਦਾ ਕਈ ਵੀਡੀਓ ਬਣਾਈਆਂ ਹੋਈਆਂ ਨੇ ਇਸੇ ਕੁੜੀ ਨੇ, ਤੇ ਲੱਗਦਾ ਨਹੀਂ ਤੁਹਾਡੇ ਪਰਿਵਾਰ ਇਹਨਾਂ ਦੇ ਰੋਕਦੇ ਹੋਣਗੇ ਜਾਂ ਫਿਰ ਪਰਿਵਾਰ ਨੂੰ ਚਾਹੀਦਾ ਵੀ ਆਹ ਕੀ ਬਣਾਈ ਜਾ ਰਹੀ ਹੈ?
ਕਹਿੰਦੇ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਭੁੰਜੇ ਬਹਿ ਕੇ ਖਾਵਾਂਗੇ। ਜਿਨ੍ਹਾਂ ਲੋਕਾਂ ਨੂੰ ਲੱਖਾਂ ਰੁਪਈਆ ਪੁੱਠਾ ਸਿੱਧਾ ਬੋਲਿਆ ਆਉਣ ਡਿਆ, ਉਹਨਾਂ ਨੂੰ ਬੇਸ਼ਰਮਾਂ ਨੂੰ ਕਾਹਦਾ? ਉਹਨਾਂ ਦੀ ਧੀ ਭਾਵੇਂ ਲੀੜੇ ਲਾਹ ਦੇਵੇ, ਉਹਨਾਂ ਦੀ ਧੀ ਭਾਵੇਂ ਆਪਣੇ ਆਪ ਨੂੰ ਕਿਸੇ ਨੂੰ ਦੇ ਦੇਵੇ, ਸਮਰਪਿਤ ਕਰ ਦੇਵੇ, ਉਹਨਾਂ ਨੂੰ ਕੋਈ ਫਰਕ ਨਹੀਂ ਆ। ਉਹਨਾਂ ਨੂੰ ਇਹ ਸੁੱਖ ਮਿਲਦਾ ਪਿਆ, ਏਸੀ ਲੱਗਾ, ਪੱਖੇ ਚੱਲਦੇ ਪਏ, ਵਧੀਆ ਗੱਡੀਆਂ 'ਚ ਘੁੰਮਦੇ, ਵਧੀਆ ਫਰੂਟ ਖਾ ਰਿਹਾ, ਵਧੀਆ ਕੱਪੜੇ ਪਾ ਰਿਹਾ, ਉਹਨਾਂ ਬੇਸ਼ਰਮਾਂ ਨੂੰ ਕੀ ਆ? ਜਿਸ ਬੰਦੇ ਨੇ ਮਿਹਨਤ ਕਰਨੀ ਨਾ, ਜਿਹੜਾ ਬੰਦਾ 300, 350, 400 ਰੁਪਈਆ ਕਮਾਉਂਦਾ, ਯਾਦ ਰੱਖੋ ਉਹਨਾਂ ਦੀਆਂ ਧੀਆਂ ਦੇ ਘਰਾਂ 'ਚ ਜਾ ਕੇ ਵੇਖ ਲਓ, ਸਿਰ ਤੋਂ ਚੁੰਨੀਆਂ ਲੱਥਦੀਆਂ। ਕਹਿ ਸਕਦਾ ਵੀ 10,000 ਕਮਾਉਣ ਵਾਲੇ ਬੰਦੇ ਨਾਲੋਂ 500 ਰੁਪਈਆ ਕਮਾਉਣ ਵਾਲੇ ਦੇ ਘਰ ਅੱਜ ਵੀ ਕਿਰਦਾਰ ਜਿਉਂਦਾ। ਤੇ ਅੱਜ ਜੇ ਆਪਾਂ ਕਹੀਏ ਜਿਸਮ ਦਾ ਵਪਾਰ ਕਰਦੀਆਂ ਨਾ, ਗਰੀਬ ਘਰਾਂ ਦੀਆਂ ਕੁੜੀਆਂ ਨਹੀਂ ਕਰਦੀਆਂ, ਨਾ ਗਰੀਬ ਘਰਾਂ ਦੀਆਂ ਜਨਾਨੀਆਂ ਕਰਦੀਆਂ ਜੇ। ਅੱਜ ਦੇ ਸਮੇਂ 'ਚ ਸਭ ਤੋਂ ਜਿਹੜੀਆਂ ਅਮੀਰ ਜਨਾਨੀਆਂ ਨਾ, ਉਹਨਾਂ ਦੇ ਸ਼ੌਂਕ ਵੱਧ ਚੁੱਕੇ ਆ। ਉਹ ਆਪਣੇ ਸ਼ੌਂਕ ਪੂਰਾ ਕਰਨ ਵਾਸਤੇ ਫੇਰ ਇਹ ਕੰਮ ਕਰਦੀਆਂ। 100 ਦੇ ਵਿੱਚੋਂ 1% ਜਨਾਨੀ ਉਹ ਹੋਊਗੀ ਜਿਹੜੀ ਮਜਬੂਰੀ ਕਾਰਨ ਆਪਣਾ ਵਪਾਰ ਕਰਦੀ ਹੋਊਗੀ। 99% ਉਹ ਆ ਜਿਹੜੀਆਂ ਆਪਣੇ ਸ਼ੌਂਕ ਪੂਰੇ ਕਰਨ ਵਾਸਤੇ ਇਹ ਕੰਮ 'ਚ ਉਤਰਦੀਆਂ ਪਈਆਂ, ਭਾਵੇਂ ਉਹ ਸ਼ਬਦਾਂ ਦੇ ਨਾਲ ਉਤਰਦੀਆਂ ਪਈਆਂ ਤੇ ਭਾਵੇਂ ਉਹ ਲੀੜੇ ਲਾਹ ਕੇ ਉਤਰਦੀਆਂ ਪਈਆਂ। ਇਹ ਮੈਂ ਤਾਂ ਕਰਕੇ ਕਿਹਾ ਸੀ 10 ਸਾਲ ਪਹਿਲਾਂ ਇਹਨਾਂ ਦੀ ਘੰਡੀ ਮਰੋੜੀ ਹੁੰਦੀ ਨਾ। ਮੈਂ ਆਪਣਾ ਨਾਂ ਇਸ ਕਰਕੇ ਲਿਆ ਕਿਉਂਕਿ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਇਸ ਪੰਜਾਬ ਦੇ ਵਿੱਚ ਪੰਥਕ ਜਰਨੈਲ ਉੱਠੇ, ਉਹਨਾਂ ਸਮੇਂ-ਸਮੇਂ ਦੇ ਉੱਤੇ ਗੱਲ ਕੀਤੀ ਪਈ ਅਸੀਂ ਪੰਜਾਬ ਦੇ ਵਿੱਚੋਂ ਸਫਾਈ ਕਰਨੀ, ਪਰ ਨਹੀਂ ਕਰ ਸਕੇ। ਚੰਦ ਪੈਸਿਆਂ ਨੇ ਮੂੰਹ ਬੰਦ ਕਰਤਾ। ਮੈਂ ਅੱਜ ਤੱਕ ਜਿਹੜਾ ਵੀ ਕੰਮ ਆਰੰਭਿਆ, ਤੁਹਾਨੂੰ ਪਤਾ ਹੀ ਆ, ਮੈਂ ਜੇ ਸੋਸ਼ਲ ਮੀਡੀਆ 'ਚ ਕੰਮ ਸ਼ੁਰੂ ਕੀਤਾ ਤੇ ਸੋਸ਼ਲ ਮੀਡੀਆ 'ਚ ਉਹਦੀ ਆ ਕੇ ਸਮਾਪਤੀ ਕਰਦਾ। ਇਹ ਨਹੀਂ ਵੀ ਮੈਂ ਅੰਦਰ ਖਾਤੇ ਬਹਿ ਕੇ ਕਿਸੇ ਨਾਲ ਗੱਲ ਨਿਬੇੜੀ ਹੋਵੇ। ਮੈਂ ਇਹ ਚਾਹੁੰਦਾ ਵੀ ਇਸ ਬੀਬੀ ਤੱਕ ਪਹੁੰਚ ਕਰੂੰਗਾ ਛੇਤੀ। ਜੇ ਇਹ ਵੀਡੀਓ ਉਹਨਾਂ ਦੇ ਘਰਦਿਆਂ ਤੱਕ ਪਹੁੰਚੂਗੀ ਤੇ ਹੋ ਸਕਦਾ ਉਹ ਆਪ ਹੀ ਰਾਬਤਾ ਕਰਨਗੇ ਆਪਣੇ ਨਾਲ, ਹਨਾ। ਹੈ ਤੇ ਉਹ ਸਿੱਖ ਘਰਾਣੇ 'ਚ ਜੰਮੀ ਆ, ਸਿੱਖਾਂ ਦੇ ਘਰਾਂ 'ਚ ਪੈਦਾ ਹੋਈ ਆ। ਉਹਨੂੰ ਮੇਰੇ ਵੱਲੋਂ ਇਹ ਆ ਵੀ ਅਸੀਂ ਤੇ ਲੋਕਾਂ ਦੀਆਂ ਬਚਾ ਬਚਾ ਕੇ ਘਰਾਂ 'ਚ ਬਚਾਈਆਂ, ਅਸੀਂ ਸਿਰ ਢੱਕੇ ਆ, ਸਿਰ ਨੰਗੇ ਨਹੀਂ ਕੀਤੇ। ਤੇ ਅੱਜ ਵੀ ਮਤਲਬ ਕਿ ਆਪਾਂ ਜਦੋਂ ਜਾਈਦਾ, ਆਪਣੇ ਵੱਡ ਵਡੇਰੇ ਜਿਹੜੇ ਸਾਡੇ ਸੀ, ਜਦੋਂ ਵੇਖਦੇ ਰਹੇ, ਸਾਡੇ ਬਜ਼ੁਰਗ ਜਿਹੜੇ ਸੀ, ਉਹ ਸਿਰ ਤੋਂ ਚੁੰਨੀ ਨਹੀਂ ਲਾਹੁਣ ਦਿੰਦੇ। ਤੇ ਅੱਜ ਇਹ ਮਤਲਬ ਲੀੜੇ ਲਾਹ ਕੇ ਤੁਰੀਆਂ ਫਿਰਨ ਡਈਆਂ। ਆਪਣੇ ਆਪ ਨੂੰ ਮੈਂ ਕਹਿ ਸਕਦਾ, ਜਿਹੜਾ ਸ਼ਬਦਾਂ ਨਾਲ ਵੇਚਦਾ ਪਿਆ, ਉਹ ਤਨ ਵੀ ਵੇਚ ਸਕਦਾ, ਉਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ। ਤੇ ਜਿੱਦਾਂ ਦੀਆਂ ਉਹ ਬੀਬੀ ਗੱਲਾਂ ਕਰਦੀ, ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨੇ ਫੋਨ ਉਹਨੂੰ ਰਾਤ ਦਿਨ ਆਉਂਦੇ ਹੋਣੇ ਆ ਵੀ ਤੁਸੀਂ ਆਹ ਕੰਮ ਕਰੋ, ਹਨਾ? ਗੱਲ ਇਹ ਆ ਵੀ ਪੰਜਾਬ ਨੂੰ ਹੁਣ ਸਾਂਭਣ ਦੀ ਲੋੜ ਆ। ਜੇ ਅੱਜ ਪੰਜਾਬ ਨਾ ਨਾ ਸਾਂਭਿਆ ਤੇ ਔਖਾ ਹੋ ਜਾਣਾ ਕੰਮ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੀਆਂ ਧੀਆਂ ਨੇ ਇਹਦੇ ਨਾਲੋਂ ਵੀ ਵੱਡਾ ਵੱਧ ਗੰਦ ਪਾਉਣਾ, ਜੇ ਅੱਜ ਇਹਨੂੰ ਆਪਾਂ ਨਾ ਸਾਂਭਿਆ ਤੇ। ਤੇ ਮੈਂ ਇਹ ਚਾਹੁੰਦਾ ਵਾਂ ਵੀ ਆਪਾਂ ਹਮਲਾ ਮਾਰ ਕੇ ਨਾ ਇੱਕ ਵਾਰੀ ਇਹਨਾਂ ਸਾਰੀਆਂ ਨੂੰ ਇੱਕ ਵਾਰੀ ਲਪੇਟੇ 'ਚ ਲੈ ਲਈਏ, ਭਾਵੇਂ ਇਹਨਾਂ ਦੇ ਵਿੱਚ ਬੰਦੇ ਆ ਤੇ ਭਾਵੇਂ ਇਹਨਾਂ 'ਚ ਜਨਾਨੀਆਂ ਤੇ ਭਾਵੇਂ ਇਹਨਾਂ ਦੇ ਵਿੱਚ ਕੁੜੀਆਂ। ਗੰਦ ਪਾਉਣ ਵਾਲੇ ਅੱਜ ਦੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਸਟਾਰ ਸਮਝਦੇ ਆ। ਜਿਹੜੀ ਅੱਜ ਦੇ ਸਮੇਂ 'ਚ ਕੁੜੀ ਗੰਦ ਪਾ ਰਹੀ ਆ, ਉਹ ਆਪਣੇ ਆਪ ਨੂੰ ਕਰੀਨਾ ਕਪੂਰ ਸਮਝਦੀ ਆ, ਤੇ ਜਿਹੜਾ ਅੱਜ ਦੇ ਸਮੇਂ ਸਭ ਤੋਂ ਵੱਧ ਗੰਦ ਪਾਉਂਦਾ, ਉਹ ਆਪਣੇ ਆਪ ਨੂੰ ਸਲਮਾਨ ਖਾਨ ਸਮਝਦਾ ਵੀ ਮੇਰੇ ਵਰਗਾ ਹੈ ਹੀ ਕੋਈ ਨਹੀਂ ਹੈ। ਘਾਟ ਹੈ ਛਿੱਤਰਾਂ ਦੀ। ਜੇ ਪੰਥ ਸਾਥ ਦੇਵੇ, ਇਹ ਗੰਦ ਨੂੰ ਅੱਜ ਵੀ ਰੋਕਿਆ ਜਾ ਸਕਦਾ।
ਰੋਕਿਆ ਜਾ ਸਕਦਾ ਪੂਰਾ?
ਬਿਲਕੁਲ ਰੋਕਿਆ ਜਾ ਸਕਦਾ। ਕਿਹੜਾ ਕੰਮ ਦੱਸੋ ਮੈਨੂੰ ਤੁਸੀਂ। ਇਹ ਚੀਜ਼ ਵੇਖੋ ਗੁਪਤਾ ਜੀ, ਸਭ ਤੋਂ ਮੁਸ਼ਕਲ ਦਾ ਸਮਾਂ ਕਿਹੜਾ ਸੀ? ਕਰੋਨਾ ਦਾ। ਕਰੋਨਾ ਕਾਬੂ ਆ ਗਿਆ ਨਾ, ਕਰੋਨਾ ਮੁੱਕ ਗਿਆ ਨਾ। ਉਹ ਤੇ ਬਿਮਾਰੀ ਇਦਾਂ ਦੀ ਸੀ ਵੀ ਕਹਿੰਦੇ ਸੀ ਵੀ ਕਈਆਂ ਦੇ ਸਾਹ ਰੁਕ ਗਏ, ਕਿਸੇ ਦੇ ਸਾਹ ਮੁੱਲ ਲੈਣ ਵਾਸਤੇ ਘਰ ਬਾਹਰ ਤੱਕ ਦਾਅ ਤੇ ਲੱਗ ਗਏ। ਹਨਾ? ਤੇ ਜੇ ਉਹ ਏਡੀ ਖਤਰਨਾਕ ਬਿਮਾਰੀ ਜਿਹੜੀ ਉਹ ਕਾਬੂ ਚ ਹੋ ਗਈ, ਤੇ ਬਿਮਾਰੀ ਬੜੀ ਛੋਟੀ ਜੀ ਆ। ਇੱਕ ਵਾਰੀ ਸਰਕਾਰ ਇਸ ਚੀਜ਼ ਤੇ ਗੌਰ ਕਰੇ, ਜੇ ਨਹੀਂ ਗੌਰ ਕਰ ਸਕਦੀ ਸਾਨੂੰ 6 ਕੁ ਮਹੀਨਿਆਂ ਦਾ ਸਮਾਂ ਦੇ ਦੇਵੇ। ਅਸੀਂ ਪੂਰੇ ਪੰਜਾਬ ਦੀ ਗਰੰਟੀ ਲੈਂਦੇ ਆ ਵੀ ਅਸੀਂ ਪੰਜਾਬ ਦੇ ਵਿੱਚੋਂ ਗੰਦ ਨਿਬੇੜ ਦਾਂਗੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਵੀ ਇਹ ਚੀਜ਼ਾਂ ਨਿਬੇੜੀਆਂ ਜਾ ਸਕਦੀਆਂ ਨੇ।
ਬਿਲਕੁਲ।
ਉਹ ਤਾਂ ਕਹਿੰਦੇ ਕਿ ਵੀ ਸਾਡਾ ਅਧਿਕਾਰ ਹੈ, ਸੋਸ਼ਲ ਮੀਡੀਆ ਦਿੱਤਾ ਹੋਇਆ ਹੈ, ਸਾਰਾ ਕੁਝ ਹੈ, ਉਹ ਤਾਂ ਅਧਿਕਾਰ ਹੈ, ਅਸੀਂ ਤਾਂ ਬਣਾਵਾਂਗੇ।
ਭਗਵੰਤ ਮਾਨ ਨੇ ਅਧਿਕਾਰ ਦਿੱਤਾ ਵੀ ਤੁਸੀਂ ਮਤਲਬ ਦੋ ਮੀਨਿੰਗ ਗੱਲਾਂ ਕਰੋ? ਭਗਵੰਤ ਮਾਨ ਨੇ ਕਿੱਥੇ ਕਿਹਾ ਵੀ ਤੁਸੀਂ ਇਦਾਂ ਦੀਆਂ ਸੈਕਸੀ ਗੱਲਾਂ ਕਰਕੇ ਲੋਕਾਂ ਦੇ ਬੱਚਿਆਂ ਨੂੰ ਖਰਾਬ ਕਰੋ, ਜਾਂ ਤੁਸੀਂ ਆਪਣੇ ਆਪ ਦੇ ਤਨ ਦੇ ਕੱਪੜੇ ਲਾਹ ਕੇ ਤੇ ਤੁਸੀਂ ਮਤਲਬ ਲੋਕਾਂ ਦੇ ਬੱਚੇ ਖਰਾਬ ਕਰੋ। ਜਿਹੜੀ ਪੀੜ੍ਹੀ ਨੇ ਗਾਂਹ ਜਾ ਕੇ ਨਸਲ ਪੈਦਾ ਕਰਨੀ ਆ, ਉਹ ਅੱਜ ਦੇ ਸਮੇਂ ਦੇ ਨਪੁੰਸਕ ਹੋ ਜਾਣੇ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੀ ਬੂਟੇ ਨੂੰ ਖੁਰਾਕ ਅੱਜ ਤੋਂ 10 ਸਾਲ ਬਾਅਦ ਚਾਹੀਦੀ ਸੀ, ਉਹਨੂੰ ਅੱਜ ਸਮੇਂ ਤੋਂ ਜ਼ਿਆਦਾ ਖੁਰਾਕ ਪੈਂਦੀ ਪਈ ਆ। ਤੁਹਾਨੂੰ ਨਹੀਂ ਲੱਗਦਾ ਬੂਟਾ ਸੜ ਜਾਣਾ?
ਬਿਲਕੁਲ।
ਅੱਜ ਜਿਹੜੇ ਆਪਣਾ ਬੀਜ ਜਿਹੜਾ ਜਮ੍ਹਾਂ ਕਰਦੇ ਪਏ, ਕਿਉਂ ਕਰਦੇ ਪਏ ਆ? ਬਿਹਾਰ ਚੋਂ ਆਉਂਦੇ ਆ, ਲੁਧਿਆਣੇ ਦੇ ਵਿੱਚ ਵੀ ਸ਼ਾਇਦ ਜਮ੍ਹਾਂ ਕਰਦੇ ਹਨਾ। ਉਹ ਜਿਹੜੇ ਜਿਹੜੇ ਬੀਜ ਜਮ੍ਹਾਂ ਕਰਦੇ ਪਏ, ਕਿਉਂ ਕਰਦੇ ਪਏ? ਡਾਕਟਰ ਸ਼ਦਾਈ ਥੋੜਾ ਗਿਆ। ਉਹ ਉਹਨਾਂ ਨੂੰ ਪਤਾ ਵਾ ਵੀ ਇਹ ਨਸਲ ਫਸਲ ਮੁੱਕਦੀ ਜਾਣੀ ਆ। ਤੁਸੀਂ ਆਹ ਕਣਕ ਬੀਜੀ ਆ, ਇਹਦੇ ਤੁਸੀਂ ਖਾਰ ਜ਼ਿਆਦੀ ਪਾ ਦਿਓਗੇ ਜਿੱਥੇ, ਇਹਨੇ ਉੱਥੇ ਵੀ ਸੜ ਜਾਣਾ। ਇਹਨੂੰ ਜ਼ਿਆਦਾ ਪਾਣੀ ਲਾ ਦਿਓਗੇ, ਇਹਨੇ ਤਾਂ ਵੀ ਗਲ ਜਾਣਾ। ਇਹਨੂੰ ਸਮੇਂ ਦੇ ਨਾਲ ਸਮੇਂ ਅਨੁਸਾਰ ਹੀ ਚੀਜ਼ ਮਿਲੇਗੀ ਤੇ ਫੇਰ ਹੀ ਗੱਲ ਬਣਨੀ ਆ। ਤੇ ਪੰਜਾਬ ਦੇ ਨੌਜਵਾਨ ਜਿਹੜੇ ਉਹਨਾਂ ਨੂੰ ਬਚਾਉਣ ਵਾਸਤੇ ਜਿੱਥੇ ਨਸ਼ੇ ਤੋਂ ਬਚਾਉਣ ਦੀ ਲੋੜ ਆ ਨਾ, ਉੱਥੇ ਆ ਜਿਹੜਾ ਇਸ ਟਾਈਮ ਚੱਲਦਾ ਪਿਆ ਗੰਦ ਨਾ ਪੰਜਾਬ ਦੇ ਵਿੱਚ, ਇਹ ਤੋਂ ਵੀ ਬਚਾਉਣ ਦੀ ਲੋੜ ਆ। ਇਹ ਮੈਂ ਕਹਿ ਸਕਦਾ ਵੀ ਇੱਕ ਛੂਤ ਦੀ ਬਿਮਾਰੀ ਆਪਾਂ ਸੁਣਦੇ ਨੇ, ਟੀਬੀ ਦੀ ਬਿਮਾਰੀ, ਵੀ ਜਿਹਦੇ ਘਰ ਟੀਬੀ ਵੜ ਗਿਆ, ਕਹਿੰਦੇ ਉਹਦੀਆਂ ਜਿਹੜੀਆਂ ਪੁਸ਼ਤਾਂ ਹੀ ਉਜੜ ਜਾਂਦੀਆਂ ਹਨਾ। ਲੇਕਿਨ ਆਹ ਜਿਹੜੀ ਬਿਮਾਰੀ ਜਿਹਦੇ ਘਰ ਵੜ ਗਈ ਹੈ ਨਾ, ਉਹ ਉਹਦੀਆਂ ਪੁਸ਼ਤਾਂ ਨਹੀਂ, ਉਹਦੀਆਂ ਕਈ ਪੁਸ਼ਤਾਂ ਮੁੱਕ ਜਾਣੀਆਂ ਜੇ ਇਹਨੂੰ ਅੱਜ ਸਮੇਂ ਸਿਰ ਕਵਰ ਨਾ ਕੀਤਾ ਗਿਆ ਤੇ।
ਅੱਛਾ, ਇੱਕ ਕੁੜੀ ਹੈਗੀ ਹੈ ਵੀ, ਦੋ ਕੁੜੀਆਂ ਨੇ ਮੇਰੇ ਖਿਆਲ ਨਾਲ, ਲੁਧਿਆਣੇ ਦੀਆਂ ਹੀ ਨੇ।
ਉਹ ਕਹਿੰਦੀ ਹੈ ਕਿ ਵੀ ਕੀ ਚਾਹੀਦਾ ਹੈ?
ਵੇਖੋ, ਸਾਰਾ ਕੁਝ ਚਾਹੀਦਾ, ਇਹ ਮੈਂ ਨਹੀਂ ਕਹਿਣ ਡਿਆ। ਜਿੱਦਾਂ ਦੀ ਉਹਨਾਂ ਦੀ ਮੀਨਿੰਗ ਆ, ਉਦਾਂ ਦਾ ਜਵਾਬ ਲੋਕ ਦੇ ਰਹੇ ਉਹਨਾਂ ਨੂੰ ਵੀ ਸਾਨੂੰ ਤੇ ਸਾਰਾ ਕੁਝ ਚਾਹੀਦਾ। ਜਦੋਂ ਫਿਰ ਲੋਕ ਉਹਨਾਂ ਨੂੰ ਉਹਨਾਂ ਦੀ ਮੀਨਿੰਗ ਦੇ ਵਿੱਚ ਉਹਨਾਂ ਦੇ ਸ਼ਬਦਾਂ ਦੇ ਨਾਲ ਸਾਂਝਾ ਹੁੰਦੇ ਆ, ਫਿਰ ਲੋਕ ਕਹਿੰਦੇ ਆ ਵੀ ਇਹ ਗਲਤ ਬੋਲਦੇ ਆ। ਜਦੋਂ ਆਪ ਆਪਾਂ ਸ਼ੀਸ਼ਾ ਵਾ, ਜਿੱਦਾਂ ਦਾ ਮੂੰਹ ਇਹਦੇ ਚ ਵੇਖਾਂਗੇ ਉਦਾਂ ਦਾ ਦਿਖਣਾ ਨਾ। ਹੁਣ ਜੇ ਮੇਰਾ ਰੰਗ ਕਾਲਾ ਤੇ ਮੈਂ ਕਾਲਾ ਹੀ ਦਿਖਣਾ, ਜੇ ਮੈਂ ਚਿੱਟਾ ਤੇ ਮੈਂ ਚਿੱਟਾ ਦਿਖਣਾ। ਹੁਣ ਜਿੱਦਾਂ ਦੇ ਸ਼ਬਦ ਲੈ ਕੇ ਉਹ ਪੰਜਾਬ ਦੇ ਵਿੱਚ ਸੰਬੋਧਨ ਕਰ ਰਹੇ ਆ ਜਾਂ ਬਾਹਰਲੇ ਲੋਕ ਸੁਣਦੇ ਪਏ, ਵਿਚਾਰਦੇ ਪਏ, ਉਦਾਂ ਦੇ ਹੀ ਇਹਨਾਂ ਨੂੰ ਜਵਾਬ ਮਿਲਣੇ ਆ। ਜੇ ਇਹਨਾਂ ਨੇ ਸਮੇਂ ਸਿਰ ਗੰਦ ਪਾਉਣਾ ਨਾ ਬੰਦ ਕੀਤਾ ਤੇ ਮੇਰੇ ਹਿਸਾਬ ਦੇ ਨਾਲ ਇੱਕ ਦੋ ਟੰਗਿਆ ਜਾਣਾ। ਇਹ ਮੈਂ ਨਹੀਂ ਕਹਿ ਰਿਹਾ, ਪੰਜਾਬ ਦੀ ਆਵਾਜ਼ ਕਹਿ ਰਹੀ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਅਣਖੀ ਲੋਕ ਵੀ ਹੈਗੇ ਆ, ਜਿਹੜੇ ਲੋਕ ਇਹ ਚਾਹੁੰਦੇ ਆ ਵੀ ਸਾਡੀਆਂ ਨਸਲਾਂ ਫਸਲਾਂ ਬਚਣ। ਕਦੇ ਲੋਕ ਮਾਣ ਕਰਦੇ ਸੀ ਵੀ ਕਾਬਲ ਅਫਗਾਨ ਤੱਕ ਸਾਡੀਆਂ ਗੱਲਾਂ ਹੁੰਦੀਆਂ, ਅੱਜ ਵੀ ਲਾਹੌਰ ਦੇ ਵਿੱਚ ਗੱਲਾਂ ਚੱਲਦੀਆਂ ਸਾਡੀਆਂ ਵੀ ਇਹ ਉਹ ਸਰਦਾਰ ਆ ਜਿਨ੍ਹਾਂ ਦੇ ਦੁਨੀਆ ਤੇ ਧਾਕ ਰਹੀ ਆ। ਅੱਜ ਵੀ ਅਮਰੀਕਾ ਵਾਲੇ ਕਹਿੰਦੇ ਆ ਵੀ ਜਿਹੋ ਜਿਹਾ ਸਰਦਾਰ ਹਰੀ ਸਿੰਘ ਜਰਨੈਲ ਸੀ, ਇਦਾਂ ਦਾ ਜਰਨੈਲ ਸਾਡੇ ਵਿੱਚ ਪੈਦਾ ਹੋਣਾ ਚਾਹੀਦਾ। ਅੱਜ ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹ ਕੇ ਕਾਲਿਆਂ ਗੋਰਿਆਂ ਨੇ ਉਹਨਾਂ ਨੇ ਬਾਣੇ ਧਾਰਨ ਕਰ ਲਏ ਆ, ਉਹਨਾਂ ਨੇ ਸਿਰਾਂ ਦੇ 40-40 ਚੱਕਰ ਸੋਭਾ ਪਾਉਣ ਡਏ, ਮਹਾਂਕਾਲ ਬਣ ਗਏ ਆ ਔਰ ਨਿਤਨੇਮੀ ਬਾਣੀ ਪੜ੍ਹਦੇ ਦਿਨ ਰਾਤ ਸ਼ਸਤਰਾਂ ਨਾਲ ਤਿਆਰ ਬਰ ਤਿਆਰ ਰਹਿੰਦੇ ਆ। ਤੁਹਾਨੂੰ ਨਹੀਂ ਲੱਗਦਾ ਵੀ ਜੇ ਉਹਨਾਂ ਦੇ ਰੰਗ ਚੜ੍ਹ ਸਕਦਾ ਤੇ ਜਿਹੜੇ ਪੰਜਾਬ 'ਚ ਅਣਖੀ ਬੰਦੇ ਬੈਠੇ ਉਹਨਾਂ ਦੇ ਰੰਗ ਨਹੀਂ ਚੜੂਗਾ?
ਫਿਰ ਜਦੋਂ ਤੁਸੀਂ ਆਹ ਵਾਲੀਆਂ ਗੱਲਾਂ ਸੁਣਦੇ ਹੋ, ਜਦੋਂ ਜਿਹੜੀਆਂ ਗੱਲਾਂ ਹੁਣ ਮੈਂ ਤੁਹਾਨੂੰ ਦੱਸੀਆਂ, ਲੋਕੀ ਕੁੜੀਆਂ ਆਹ ਚੀਜ਼ਾਂ ਕਰਦੀਆਂ, ਪ੍ਰਮੋਟ ਕਰਦੀਆਂ, ਉਦੋਂ ਫਿਰ ਮਨ ਦੁਖਦਾ ਹੁੰਦਾ ਹੈ?
ਮਨ ਬਿਲਕੁਲ ਜੀ ਦੁਖੀ ਹੁੰਦਾ ਹੀ ਆ, ਇਹ ਨਹੀਂ ਗੱਲ ਕੋਈ, ਕਿਉਂਕਿ ਵੇਖੋ ਜਿੱਥੇ ਉਹ ਕਹਿੰਦੇ ਨਾ ਜ਼ਿੰਦਗੀ ਹਰ ਕਿਸੇ ਨੂੰ ਜੀਣ ਦਾ ਅਧਿਕਾਰ ਆ, ਜੀਣ ਦਾ ਅਧਿਕਾਰ ਆ, ਲੇਕਿਨ ਉਹਨੂੰ ਕਿਸੇ ਸੀਮਤ ਦਾਇਰੇ ਦੇ ਵਿੱਚ ਰੱਖੋ। ਤੁਸੀਂ ਹੁਣ ਮੰਨ ਲਓ ਆਪਣੇ ਕਮਰੇ ਦਾ ਤੁਸੀਂ ਜਿਹੜਾ ਗੰਦ ਆ ਲੋਕਾਂ ਨੂੰ ਥੋੜਾ ਪਰੋਸ ਸਕਦੇ ਆ। ਤੁਹਾਨੂੰ ਭਗਵੰਤ ਮਾਨ ਨੇ ਜਾਂ ਮੋਦੀ ਨੇ ਇਹ ਅਧਿਕਾਰ ਥੋੜਾ ਦਿੱਤਾ ਵੀ ਤੁਸੀਂ ਜਿਹੜੇ ਤੁਹਾਡੀ ਪਰਸਨਲ ਲਾਈਫ ਆ ਤੁਸੀਂ ਪਬਲਿਕ ਕਰੋ। ਵੈਸੇ ਭਗਵੰਤ ਮਾਨ ਨੂੰ ਇਹ ਚੀਜ਼ ਦੇ ਉੱਤੇ ਵਿਚਾਰ ਕਰਨੀ ਚਾਹੀਦੀ ਹੈ, ਚਲੋ ਬਾਹਰਲੇ ਦੇਸ਼ਾਂ ਨੂੰ ਛੱਡੋ, ਲੇਕਿਨ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਾਉਣਾ ਚਾਹੀਦਾ, ਭਾਵੇਂ ਉਹ ਬੰਦਾ ਹੋਵੇ ਭਾਵੇਂ ਜਨਾਨੀ ਹੋਵੇ, ਜਿਹੜਾ ਤਨ ਤੋਂ ਕੱਪੜੇ ਲਾਹ ਕੇ ਵੀਡੀਓ ਅਪਲੋਡ ਕਰਦਾ ਉਹਦੇ ਤੇ ਤੁਰੰਤ ਪਰਚਾ ਹੋਣਾ ਚਾਹੀਦਾ। ਜਿੱਦਾਂ ਕਿ ਅਸਲਾ ਪਾਉਣ ਵਾਲੇ ਤੇ ਪਰਚਾ ਹੁੰਦਾ ਨਾ, ਅਸਲਾ ਪਾਉਂਦਾ ਜਦੋਂ ਬੰਦਾ ਅਸਲੇ ਵਾਲੀ ਫੋਟੋ ਪਾ ਦਿੰਦਾ ਉਹਦੇ ਤੇ ਪਰਚਾ ਕਰ ਦਿੰਦੇ ਆ। ਠੀਕ ਹੈ ਜੀ, ਦੋ ਤਰੀਕੇ ਇਹਨੂੰ ਨੂੰ ਅਪਣਾਉਣੇ ਚਾਹੀਦੇ ਆ। ਇੱਕ ਤੇ ਕੋਈ ਬੰਦਾ ਗਲਤ ਟਿੱਪਣੀ ਕਰਦਾ, ਗਲਤ ਗਾਲਾਂ ਕੱਢਦਾ, ਧਰਮ ਵਿਰੁੱਧ ਬੋਲਦਾ ਜਾਂ ਉੱਦਾਂ ਗੰਦ ਬਕਦਾ, ਉਹਦੇ ਤੇ ਪਰਚਾ ਕਰਨ। ਤੇ ਇੱਕ ਬੰਦਾ ਤਨ ਤੋਂ ਕੱਪੜੇ ਲਾਵੇ ਜਾਂ ਜਨਾਨੀ ਹੋਵੇ, ਉਹਦੇ ਤੇ ਵੀ ਪਰਚਾ ਹੋਣਾ ਚਾਹੀਦਾ।
ਫੇਰ ਤਾਂ ਲੋਕ ਕਹਿਣਗੇ, ਕਈ ਲੋਕ ਦੇਖਦੇ ਪਏ ਨੇ, ਉਹ ਕਹਿਣਗੇ ਕਿ ਵੀ ਸਾਡੇ ਤਾਂ ਅਧਿਕਾਰ ਹੀ ਖੋਈ ਜਾ ਰਹੇ। ਮਾਨ ਸਿੰਘ ਅਕਾਲੀ ਕਹਿੰਦੇ ਕਿ ਵੀ ਆਹ ਅਧਿਕਾਰ ਹੀ ਖੋਹ ਲਓ ਸਾਰੇ।
ਵੇਖੋ ਜੀ, ਅਧਿਕਾਰ ਅਸੀਂ ਨਹੀਂ ਖੋਹਦੇ, ਅਧਿਕਾਰ ਆਪਣੇ ਨਹੀਂ, ਅਧਿਕਾਰ ਸਾਰਿਆਂ ਨੂੰ ਆ।
ਅਧਿਕਾਰ ਖੋਹਣ ਵਾਲੀਆਂ ਗੱਲਾਂ
ਫਿਰ ਮੇਰੀ ਗੱਲ ਸੁਣੋ, ਜਿੱਦਾਂ ਤੁਸੀਂ ਕਿ ਅਧਿਕਾਰ ਸਾਡੇ ਖੋਹ ਰਹੇ ਆ, ਅਧਿਕਾਰ ਫਿਰ ਤੁਹਾਡੇ ਆ ਨਾ, ਤੁਸੀਂ ਆਪਣੇ ਕਮਰੇ 'ਚ ਰੱਖੋ, ਸਾਨੂੰ ਅਧਿਕਾਰ ਕਾਹਦੇ ਵਾਸਤੇ ਵਿਖਾ ਰਹੇ ਆ? ਫਿਰ ਸਾਨੂੰ ਵਿਖਾਓਗੇ ਫਿਰ ਸਾਡਾ ਦਿਲ ਕਰ ਪਿਆ, ਫਿਰ ਪੁੱਠੇ ਹੋਗੇ ਤੁਸੀਂ।
ਜੇ ਤੁਹਾਡੇ ਅਧਿਕਾਰ ਆ, ਪਰਸਨਲ ਆ ਤੁਹਾਡੀ ਲਾਈਫ, ਇਹਨੂੰ ਪਰਸਨਲ ਰੱਖੋ, ਸਾਡੇ ਤੱਕ ਨਾ ਲਿਆਓ ਫਿਰ, ਕਿਉਂਕਿ ਨਿਹੰਗਾਂ ਦੇ ਟੰਗੇ ਮੁੜ ਕੇ ਖੰਘਦੇ ਨਹੀਂ, ਜਿਹੜਾ ਖੰਘ ਗਿਆ ਸਮਝ ਲਓ ਉਹ ਟੰਗਿਆ ਗਿਆ। ਠੀਕ ਆ, ਕਿਉਂਕਿ ਨਿਹੰਗ ਸਿੰਘ ਜੇ ਮੰਨ ਲਓ ਅੱਜ ਦੇ ਸਮੇਂ 'ਚ ਆਪਾਂ ਵੇਖਦੇ ਨਾ ਵੀ ਚੰਦ ਨਿਹੰਗ ਸਿੰਘ ਜੇ ਸਰਕਾਰ ਨਾਲ ਰਲੇ ਆ, ਸਰਕਾਰ ਦੀ ਸ਼ਹਿ ਤੇ ਚੱਲਦੇ ਆ, ਸਰਕਾਰ ਦੀ ਸਿਕਿਉਰਿਟੀ ਲੈ ਕੇ ਚੱਲਦੇ ਪਏ ਆ, ਤੇ ਇਹਦਾ ਮਤਲਬ ਇਹ ਨਹੀਂ ਆ ਵੀ ਪੰਜਾਬ ਦੇ ਵਿੱਚ ਅਣਖੀ ਲੋਕਾਂ ਦੀ ਘਾਟ ਪੈ ਗਈ ਆ। ਅੱਜ ਲੋਕ ਜਿਹੜੇ ਸੁੰਨ ਹੋ ਕੇ ਬੈਠੇ ਨਾ, ਚੁੱਪ ਹੋ ਕੇ ਬੈਠੇ ਆ, ਉਹਨਾਂ ਦਾ ਸਭ ਤੋਂ ਵੱਡਾ ਕਾਰਨ ਆ ਇਸ ਟਾਈਮ ਭਗਤੀ ਦੇ ਸੋਮੇ 'ਚ ਆਓ। ਜਦੋਂ ਭਗਤੀ ਦੇ ਸੋਮੇ 'ਚ ਕੋਈ ਜਾਗਦਾ ਨਾ, ਫਿਰ ਉਹਦਾ ਸਾਹਮਣਾ ਨਹੀਂ ਹੋ ਸਕਦਾ।
ਅੱਛਾ, ਇੱਕ ਲੁਧਿਆਣੇ ਦੀ ਕੁੜੀ ਹੈ, ਮੇਰੇ ਖਿਆਲ ਨਾਲ ਸ਼ਾਇਦ ਉਮਰ ਕਾਫੀ ਹੈ, ਪਰ ਕਾਫੀ ਸੋਸ਼ਲ ਮੀਡੀਆ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀਡੀਓ ਕਾਫੀ ਗੰਦੀਆਂ ਇਸਨੇ। ਉਹ ਕੀ ਹੈ ਕੁੜੀ, ਮੇਰੇ ਖਿਆਲ ਨਾਲ ਸ਼ਾਇਦ ਨਾਮ
ਉਹਦਾ ਨਾਮ ਆ ਜੀ ਕਮਲ ਕੁਮਾਰੀ ਆ ਸ਼ਾਇਦ, ਕਮਲ ਕੁਮਾਰੀ ਆ। ਉਹਨੂੰ ਪਤਾ ਲੱਗ ਗਿਆ ਵੀ ਜਦੋਂ ਆਪਾਂ ਫੇਮ ਲੈਣਾ ਤੇ ਉਹਦੇ ਵਾਸਤੇ ਆਪਾਂ ਨੂੰ ਕੌਰ ਲਾਉਣਾ ਚਾਹੀਦਾ। ਅੱਜ ਦੇ ਸਮੇਂ ਦੇ ਵਿੱਚ ਜਿੰਨੇ ਮਸ਼ਹੂਰ ਹੋਣਾ ਨਾ, ਉਹ ਪਹਿਲਾਂ ਸਿੱਖੀ ਸਰੂਪ ਦੇ ਵਿੱਚ ਆਓ, ਸਿੱਖੀ ਸਰੂਪ 'ਚ ਨਹੀਂ ਤੇ ਆਪਣਾ ਨਾਂ ਚੇਂਜ ਕਰ ਦਿਓ, ਕੁਮਾਰੀ ਤੋਂ ਕੌਰ ਕਰ ਦਿਓ। ਸਾਡੇ ਵਾਲੇ ਲੋਕ ਕਹਿੰਦੇ ਵੀ ਲੈ ਵੀ ਫਲਾਨਾ ਬੰਦਾ ਤੇ ਯਾਰ ਪਹਿਲਾਂ ਕੁਮਾਰ ਸੀ।
ਤੇ ਪੰਜਾਬੀ ਪੰਜਾਬੀ ਹੈ ਉਹ ਕੁੜੀ?
ਉਹ ਨਹੀਂ, ਪੰਜਾਬੀ ਨਹੀਂ, ਅਸਲ ਤੇ ਉਹ ਬਿਹਾਰ ਬਿਹੂਰ ਦੀ ਆ ਕਿਤੇ। ਉਹ ਹਾਂ ਬਿਹਾਰੀ ਆ ਕੁੜੀ ਕੋਈ ਉਹ।
ਅੱਛਾ, ਬਿਹਾਰੀ ਕੁੜੀ ਹੈਗੀ ਹੈ। ਤੇ ਉਹਨੇ ਫਿਰ ਕੌਰ ਕਿਵੇਂ ਲਾ ਲਿਆ?
ਉਹਨੇ ਕੌਰ ਇਦਾਂ ਲਾ ਲਿਆ ਵੀ ਸਾਡੇ ਲੋਕ ਨਪੁੰਸਕ ਹੋ ਗਏ, ਸੁੱਤੇ ਆ। ਜਿਹੜੇ ਲੁਧਿਆਣੇ 'ਚ ਲੋਕ ਵਸਦੇ ਉਹਨਾਂ ਨੂੰ ਇੰਨਾ ਖੌਫ ਆ ਵੀ ਪਤਾ ਨਹੀਂ ਇੱਥੇ ਭਈਆਂ ਨੇ ਕੀ ਕਰ ਦੇਣਾ, ਭਈਆਂ ਨੇ ਆਹ ਕਰ ਦੇਣਾ, ਭਈਆਂ ਨੇ ਉਹ ਕਰ ਦੇਣਾ। ਮੈਂ ਔਨ ਰਿਕਾਰਡ ਕਹਿ ਰਿਹਾ ਵੀ ਜਿੱਦਣ ਅਸੀਂ ਜਾਣਾ ਨਾ, ਭਈਆ ਜਿਹੜਾ ਆਉਂਦਾ ਸਾਨੂੰ ਰੋਕ ਲਵੇ, ਠੀਕ ਆ। ਪਹਿਲ ਦੇ ਆਧਾਰ ਤੇ ਅਸੀਂ ਉੱਥੇ ਜਾ ਕੇ ਉਹਦੇ ਤੇ ਪਰਚਾ ਕਰਾਉਣਾ। ਜੇ ਸਾਡੀ ਸੁਣਵਾਈ 10-15 ਦਿਨਾਂ 'ਚ ਨਾ ਕੀਤੀ ਪੁਲਿਸ ਨੇ, ਉਹ ਗੰਦ ਪਾਉਣੋਂ ਨਾ ਟਲੀ, ਤੇ ਬਾਈ ਫਿਰ ਅਸੀਂ ਕਾਰਵਾਈ ਪਾਵਾਂਗੇ, ਫਿਰ ਵੇਖਾਂਗੇ ਕਿਹੜਾ ਬਿਹਾਰੀ ਸਾਡੇ ਅਗਾੜੀ ਆਉਂਦਾ। ਠੀਕ ਆ, ਪਿਆਰ ਆ, ਸਤਿਕਾਰ ਆ, ਲੇਕਿਨ ਗੰਦ ਪਾਓਗੇ ਤੇ ਉਹ ਨਹੀਂ ਬਰਦਾਸ਼ਤ ਹੋਣਾ।
ਅੱਛਾ, ਕੀ ਕੀ ਕੁੜੀ ਮਤਲਬ ਵੀਡੀਓਜ਼ ਕੀ ਪਾਉਂਦੀ ਹੈ? ਮੈਂ ਬਹੁਤਾ ਦੇਖਿਆ ਨਹੀਂ।
ਵੇਖੋ ਜੀ, ਉਹ ਤੇ ਵੀਡੀਓ ਉਹ ਇਦਾਂ ਦੀਆਂ ਵੀਡੀਓ ਪਾਉਂਦੀ ਆ ਵੀ ਜਿਹੜੀਆਂ ਮੈਂ ਤੁਹਾਨੂੰ ਸ਼ਬਦਾਂ ਨਾਲ ਬਿਆਨ ਵੀ ਨਹੀਂ ਕਰ ਸਕਦਾ। ਹੁਣ ਜਿਹੜੀਆਂ ਚੀਜ਼ ਉਹ ਇੰਨਾ ਗੰਦ ਮਤਲਬ ਬਕਦੀ ਹੈ ਨਾ, ਉਹ ਵੀ ਛੋਟੇ ਛੋਟੇ ਬੱਚੇ ਲਾ ਕੇ ਕਿਸੇ ਵੇਲੇ ਬਹਿ ਕੇ ਵੇਖਣ ਡਏ ਹੁੰਦੇ ਤੇ ਆਪ ਹੀ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ ਵੀ ਜਿਹੜੀ ਤੁਸੀਂ ਮੰਨ ਲਓ ਕਿਸੇ ਦੇ ਨਾਲ ਖੇਹ ਖਾਨੇ ਖਾਈ ਜਾਓ। ਉਹ ਕੁੜੀ ਆ ਵੀ ਹੈ ਤੇ ਗਸਤੀ ਜਿਹੀ ਆ ਲੱਗਦਾ ਮੈਨੂੰ, ਸ਼ਾਇਦ ਮੈਨੂੰ ਥੋੜਾ ਜਿਹਾ ਪਤਾ ਲੱਗਾ ਉਹਦਾ ਵੀ ਰੱਜੀ ਰੁੱਜੀ ਰਹਿੰਦੀ ਆ ਤੇ ਹੈ ਗਸਤੌੜੀ ਆ ਉਹ। ਲੇਕਿਨ ਅਸੀਂ ਇਹ ਗੱਲ ਕਹਿੰਦੇ ਆ ਵੀ ਤੂੰ ਕੁਮਾਰੀ ਆ, ਕੁਮਾਰੀ ਬਣ ਕੇ ਰਹਿ, ਵੇਖ ਮੁੜ ਕੇ ਤੇਰੇ ਮੌਰ ਤੱਤੇ ਕੀਤੇ ਫੇਰ ਤੂੰ ਭਲਕੇ ਕਹਿਣਾ ਸ਼ਾਇਦ ਅੰਮ੍ਰਿਤਪਾਲ ਨੇ ਵੀ ਉਹਨੂੰ ਰੋਕਿਆ ਟੋਕਿਆ ਸੀ ਪਰ ਉਹਨੂੰ ਲੱਗੀ ਨਹੀਂ, ਹਨਾ। ਉਹ ਕਹਿੰਦੀ ਮੇਰਾ ਖਰਚਾ ਬੰਦ, ਖਰਚਾ ਬੰਨ੍ਹਣ ਨੂੰ ਸਾਲੀਏ ਸਾਡੀ ਮੋਦੀ ਨਾਲ ਸਾਂਝ ਆ, ਖਰਚਾ ਬੰਨਣਾ ਏ। ਅਸੀਂ ਇਹ ਕਹਿੰਦੇ ਪੰਜਾਬ 'ਚ ਗੰਦ ਬੰਦ ਕਰੋ। ਜਿਹੜੀਆਂ ਅੱਜ ਤੋਂ 10-15 ਸਾਲ ਲੋਕ ਪਹਿਲਾਂ ਜਦੋਂ ਬੰਦੇ ਮਰ ਜਾਂਦੇ ਸੀ ਜਾਂ ਮਾਂ ਪਿਓ ਮਰ ਜਾਂਦਾ ਸੀ, ਤੇ ਕੁੜੀਆਂ ਜਿਹੜੀਆਂ ਕਿਤੇ ਇਸੇ ਕੰਮ ਨੂੰ ਥੋੜਾ ਜਾਂਦੀਆਂ ਵੀ ਆਪਣੇ ਆਪ ਨੂੰ ਲੋਕਾਂ ਨੂੰ ਦਈ ਜਾਂਦੀਆਂ ਵੀ ਨਜ਼ਾਰੇ ਲੁੱਟੋ ਤੇ ਪੈਸੇ ਕਮਾਓ। ਇਹ
ਅੱਛਾ, ਇਹ ਉਹ ਕੁੜੀ ਹੈ ਜਿਹਦੀ ਵੀਡੀਓ ਕਾਫੀ ਵਾਇਰਲ ਹੋਈ ਸੀਗੀ ਵੀ ਭਾਬੀ ਜੀ ਇਕੱਲੀ ਹੈਗੀ ਨੇ ਵਗੈਰਾ ਵਗੈਰਾ, ਇਦਾਂ ਦੀ ਵੀਡੀਓ ਕਾਫੀ।
ਮਾਲਦਾਰ ਪਤਾ ਨਹੀਂ ਛੜੇ ਛੁੜੇ ਜੇ ਖਰਿਆ ਉਹਨਾਂ ਦੇ ਨਾਲ ਚਵਲਾਇਆਂ ਦੇ ਨਾਲ ਬਣਾਉਂਦੀ ਉਹ ਵੀ ਸਾਲੇ ਚਵਲ ਜੇ ਬਚ ਗਏ ਅੱਗੇ, ਤੇ ਉਹਨਾਂ ਨਾਲ ਕੋਈ ਨਹੀਂ ਰਾਬਤਾ ਬਣਾ ਰਹੇ ਆ ਆਪਾਂ। ਉਹਨਾਂ ਨੇ ਅੱਗੇ ਕਈਆਂ ਤੇ ਰਿਪੋਰਟਾਂ ਰਪਾਟਾਂ ਕਰਾਈਆਂ, ਅਸੀਂ ਤੇ ਇਸੇ ਕਰਕੇ ਪਹਿਲਾਂ ਔਨ ਰਿਕਾਰਡ ਕਹਿ ਰਹੇ ਆ ਵੀ ਜਿਹਨੂੰ ਅਸੀਂ ਮਿਲਣਾ ਆ ਦੱਸ ਕੇ ਮਿਲਾਂਗੇ।
ਵੀ ਜੇ ਉਹਨੇ ਭਾਊ ਆਪਣਾ ਪ੍ਰਬੰਧ ਕਰਨਾ ਹੋਵੇ ਕਰ ਲੇ, ਠੀਕ ਆ ਨਾ। ਅਸੀਂ ਇੱਕ ਵਾਰੀ ਬਹਿ ਕੇ ਸਮਝਾਉਣਾ, ਵਾਰ-ਵਾਰ ਨਹੀਂ ਸਮਝਾਉਣਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਜਿਹੜੀ ਸਾਡੀ ਨਸਲ ਆ ਉਹ ਖਰਾਬ ਹੋਵੇ।
ਤੁਸੀਂ
ਜਿਨ੍ਹਾਂ ਨੇ ਗੰਦ ਪਾਉਣਾ ਉਹ ਚੁੱਪ ਕਰਕੇ ਤਿੱਤਰ ਹੋ ਜਾਣ, ਆਪੋ ਆਪਣੇ ਇਲਾਕਿਆਂ 'ਚ ਜਾ ਗੰਦ ਪਾਉਣ, ਪੰਜਾਬ ਦੇ ਵਿੱਚ ਗੰਦ ਨਾ ਪਾਉਣ। ਅਸੀਂ ਉਹਨਾਂ ਦੇ ਵਾਰਸ ਆ ਜਿਨ੍ਹਾਂ ਨੇ ਇਸ ਪੰਜਾਬ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਆਪਣੇ ਸਿਰ ਧੜ ਦੀਆਂ ਬਾਜ਼ੀਆਂ ਲਾਈਆਂ ਵਾ।
ਬਸ ਮੇਰਾ ਆਖਰੀ ਸਵਾਲ ਹੈਗਾ, ਤੁਸੀਂ ਕੁੜੀਆਂ ਦੀ ਗੱਲ ਕਰ ਰਹੇ ਹੋ ਕਿ ਆਹ ਕੁੜੀਆਂ ਗੰਦ ਪਾਉਂਦੀਆਂ ਨੇ, ਪੰਜਾਬ ਦੇ ਵਿੱਚ ਤਾਂ ਮੁੰਡੇ ਵੀ ਘੱਟ ਨਹੀਂ ਹੈਗੇ, ਮੈਡ ਸੰਧੂ ਵਰਗੇ ਬਥੇਰੇ ਨੇ।
ਮੈਂ ਕਿਹਾ ਜੀ ਵੇਖੋ, ਜਿਹੜੇ ਗੰਦ ਪਾ ਰਿਹਾ, ਮੈਂ ਪਹਿਲੇ ਸ਼ਬਦਾਂ ਦੇ ਵਿੱਚ ਹੀ ਕਹਿ ਦਿੱਤਾ, ਭਾਵੇਂ ਹੋਵੇ ਕੁੜੀ ਤੇ ਭਾਵੇਂ ਹੋਵੇ ਮੁੰਡਾ।
ਮੈਡ ਸੰਧੂ ਨੂੰ ਫਿਰ ਕਿਵੇਂ ਦੇਖਦੇ ਹੋ ਤੁਸੀਂ?
ਬਾਈ ਵੇਖੋ, ਉਹਨੂੰ ਵੀ ਆਪਾਂ ਇਹ ਗੱਲ ਕਹਿੰਦੇ ਆ ਵੀ ਜੇ ਤੇ ਤੂੰ ਮੁੰਡਾ ਤੇ ਮੁੰਡਿਆਂ ਦੇ ਰੂਪ 'ਚ ਆ ਜਾ, ਤੇ ਜੇ ਤੇਰੇ 'ਚ ਕੋਈ ਕੀੜਾ ਕੂੜਾ ਭੁੜਕਦਾ ਤੇ ਤੂੰ ਉਸ ਦੇ ਰੂਪ 'ਚ ਆ ਜਾ। ਕਿਉਂਕਿ ਉਹ ਜਸਲੀਨ ਪਟਿਆਲੇ ਵਾਲਾ ਇੱਕ ਹੈਗਾ ਸੀ ਨਾ, ਉਹਨੇ ਆਪਣੇ ਆਪ ਨੂੰ ਬੀਬੀਆਂ ਦੇ ਰੂਪ 'ਚ ਧਾਰਨ ਕਰ ਲਿਆ। ਉਹ ਕਹਿੰਦਾ ਵੀ ਮੈਂ ਨਹੀਂ ਮਰਦ ਨਹੀਂ ਹੈਗਾ, ਹਨਾ, ਵਿੱਚ ਕੰਨ ਨਹੀਂ ਹੈਗੀ, ਤੇ ਉਹਨੇ ਆਪਣੇ ਲੀੜੇ ਹੁਣ ਬੀਬੀਆਂ ਵਾਲੇ ਧਾਰਨ ਕੀਤੇ, ਜਸਲੀਨ ਪਟਿਆਲੇ ਵਾਲੀ ਸ਼ਾਇਦ ਉਹ। ਤੇ ਇਹਨੂੰ ਵੀ ਇਹ ਗੱਲ ਕਹਿੰਦੇ ਆ ਵੀ ਗੁੱਤ ਗੱਤ ਰੱਖ ਲੈ। ਫਿਰ ਇੱਕ ਉਹ ਆਪਣਾ ਉਹ ਸਰਲੀਨ ਦੇ ਨਾਲ ਵੀ ਇੱਕ ਘੁੜਕਾ ਜਿਹਾ ਲੰਮਾ ਜਿਹਾ ਭੁੜਕਦਾ ਫਿਰਦਾ ਹੁੰਦਾ, ਉਹਦਾ ਨਾਂ ਪਤਾ ਨਹੀਂ ਕੀ ਆ। ਉਹ ਵੀ ਕੁੜੀ ਆ, ਮੈਨੇ ਜੰਮ ਕੇ ਗਵਾਇਆ, ਮਾਂ ਪਿਓ ਨੇ ਐਵੇਂ ਟਾਈਮ ਹੀ ਖਰਾਬ ਕੀਤਾ। ਉਹਦਾ ਫਾਇਦਾ ਕੀ ਕੁੜੀ ਆ ਝਾਊ ਜਿਹਦਾ ਐਡਾ ਤਗੜਾ ਦੂਤ ਪੈਦਾ ਕੀਤਾ, ਨਾ ਸਾਲਾ ਬੰਦਿਆਂ 'ਚ ਨਾ ਸਾਲਾ ਜਨਾਨੀਆਂ 'ਚ, ਉਹ ਅੱਧੇ ਜਿਹੇ ਲੀੜੇ ਪਾ ਕੇ ਤੁਰਿਆ ਫਿਰਦਾ ਕੁੜੀ ਆ। ਮੈਂ ਦੱਸੋ, ਉਹ ਇੱਕ ਦਿਨ ਮੈਂ ਸੁਣ ਡਿਆ ਸੀ, ਲੱਖੇ ਸਿਧਾਣੇ ਨੇ ਵੀ ਕਿਹਾ, ਕਹਿੰਦਾ ਵੀ ਉਹਨੂੰ ਲੱਗਦਾ ਟੈਂਪੂਆਂ ਦਾ ਇੱਕ ਦਿਨ ਮੁੱਖ ਮੰਤਰੀ ਬਣ ਜਾਣਾ। ਤੇ ਹਾਲਾਤ ਇਦਾਂ ਦੇ ਪੰਜਾਬ 'ਚ ਬਣਦੇ ਪਏ ਆ। ਆਪੋ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਵੀਡੀਓ ਤੋਂ ਦੂਰ ਰੱਖਿਆ ਕਰੋ। ਉਹ ਜਦੋਂ ਇਦਾਂ ਦੀ ਕਣ ਵੇਖਦੇ ਨਾ, ਉਹ ਕਈਆਂ ਦੇ ਅੰਦਰ ਕੀੜਾ ਭੁੜਕ ਪੈਂਦਾ। ਤੇ ਉਹਨੂੰ ਮੈਡ ਸੰਧੂ ਨੂੰ ਵੀ ਇਹ ਗੱਲ ਕਹਿਣਾ ਵੀ ਬਾਈ ਤੂੰ ਵੀ ਗੁੱਤ ਗੱਤ ਕਰ ਲੈ ਜੇ ਤੇਰੇ ਵਾਸਤੇ ਆ।
ਲੱਗਦਾ ਨਹੀਂ ਤੁਹਾਨੂੰ ਲੱਖੇ ਸਿਧਾਣੇ ਨੇ ਗੱਲ ਬੜੀ ਟਿਕਾ ਕੇ ਕਹੀ ਹੈ ਤੇ ਸੱਚੀ ਕਹੀ ਹੈ ਕਿ ਬਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮੈਂ ਗੱਲ ਸ਼ਬਦ ਮੇਰੇ ਚਲੋ ਮੂੰਹ 'ਚੋਂ ਹੈਗਾ, ਮੇਰੇ ਕੋਲ ਦੂਸਰਾ ਸ਼ਬਦ ਆ ਨਹੀਂ ਰਿਹਾ, ਟੈਂਪੂਆਂ
ਬਿਲਕੁਲ ਸਹੀ ਕਹੀ, ਬਿਲਕੁਲ ਸੱਚੀ ਕਹੀ ਆ। ਗੁਪਤਾ ਤੂੰ ਵੀ ਗੋਲ ਗੋਲ ਮੋਲ।
ਦਾ ਜਿਹੜਾ ਹੈਗਾ ਉਹ ਰਾਜ ਹੋਵੇਗਾ।
ਬਾਈ ਟੈਂਪੂਆਂ ਦਾ ਰਾਜ ਹੋਊਗਾ ਤੇ ਟਰੱਕ ਦਰੜ ਕੇ ਗਾਂਹ ਜਾਂਦੇ ਹੁੰਦੇ ਆ। ਟੈਂਪੂ ਜਿੰਨੇ ਮਰਜ਼ੀ ਆ ਜਾਣਾ, ਤੇ ਜਾਂ ਤਾਂ 911 ਗਾੜੀ ਖੜਦਾ ਕੋਈ ਤੇ ਨਾ ਟਰੱਕਾਂ ਗਾੜੀ ਖੜਦਾ, ਇਹ ਰਗੜ ਕੇ ਚੱਲਿਆ ਜਾਂਦੇ ਇਹਨਾਂ ਨੂੰ, ਠੀਕ ਆ। ਹੁਣ ਉਹ KS ਮੱਖਣ ਦੇ ਨਾਲ ਵੀ ਮੈਡ ਸੰਧੂ ਦਾ ਰੌਲਾ ਰਾਲਾ ਚੱਲਦਾ ਪਿਆ ਹੈ ਨਾ, ਤੇ ਉਹ ਮੈਡ ਸੰਧੂ ਨੂੰ ਮੈਂ ਇਹ ਕਹਿੰਦਾ ਵੀ ਕਾਕਾ ਵੇਖ, ਜਿਹੜਾ KS ਮੱਖਣ ਆ ਉਹ ਪੁਰਾਣਾ ਖੁੰਡ ਆ, ਉਹਦੇ ਨਾਲ ਤੂੰ ਖਹਿ ਕੇ ਕੀ ਲੈਣਾ ਹੈ, ਕਿਉਂਕਿ ਪੁਰਾਣੇ ਖੁੰਡਾਂ ਦੇ ਨਾਲ ਖਹਿਆ ਕੁੱਖ ਨਹੀਂ ਲੱਭਣਾ। ਇਹ ਜਿਹੜੀ PR ਜਿਹੜੀ ਤੂੰ ਕਹਿੰਦਾ ਮਸ਼ਹੂਰੀ ਮਸ਼ਾਰੀ, ਇਹ ਸਭ ਖੇਡਾਂ ਵਾ, ਇਹ ਚੀਜ਼ਾਂ ਚੋਂ KS ਮੱਖਣ ਪਹਿਲਾਂ ਹੀ ਬਹੁਤ ਚਿਰ ਲੰਘ ਚੁੱਕਾ ਵਾ। ਤੂੰ ਤੇ ਹੁਣ ਆਪਣਾ ਆਪ ਨੂੰ ਵਿੰਗਾ ਟੇਢਾ ਜਾਂ ਕੁੜੀ ਬਣ ਕੇ ਜਾਂ ਮੈਂ ਆਪਣੇ ਮੰਦੇ ਚੰਗੇ ਸ਼ਬਦ ਲੋਕਾਂ ਕੋਲ ਸੁਣ ਕੇ ਮਸ਼ਹੂਰ ਹੋਇਆ। KS ਮੱਖਣ ਹੋਣੀ ਮਿਹਨਤ ਕਰਕੇ ਅਗਾੜੀ ਆਏ ਆ, ਆਪਣੀ ਕਲਾ ਦੇ ਰਾਹੀਂ ਅਗਾੜੀ ਆਏ ਆ। ਉਹਨਾਂ ਨੇ ਸ਼ੋਹਰਤ ਨਾਮ ਨਾਲ ਖੱਟਿਆ, ਉਹਨਾਂ ਨੇ ਕੋਈ ਟੈਂਪੂ ਬਣ ਕੇ ਥੋੜਾ ਖੱਟਿਆ, ਉਹਨਾਂ ਨੇ ਮਿਹਨਤ ਕਰਕੇ ਆਪਣੀ ਕਲਾ ਦੇ ਨਾਲ ਲੋਕਾਂ ਨੂੰ ਆਕਰਸ਼ਿਤ ਕੀਤਾ।
ਬਿਲਕੁਲ ਬਿਲਕੁਲ।
ਇਹ ਤੇ ਸਾਲੇ ਘੋੜੇ ਦੇ ਟੈਂਪੂ ਕੁੜੀਆਂ ਵਿੰਗੇ ਟੇਢੇ ਜਿਹੇ ਹੋ ਹੋ ਕੇ ਲੋਕਾਂ ਨੂੰ ਆਕਰਸ਼ਿਤ ਕੀਤਾ ਇਹਨਾਂ ਨੇ।
ਮੈਨੂੰ ਲੱਗਦਾ ਉਹਨਾਂ ਨੇ ਇੱਕ ਗੱਲ ਵੀ ਕਹੀ ਸੀ ਮੈਂ ਪੋਡਕਾਸਟ 'ਤੇ ਕਿ ਬਈ ਜੇ ਜ਼ਿਆਦਾ ਹੀ ਇੰਨਾ ਹੈਗਾ ਵਾ ਤੇ ਆ ਜਾਵੇ ਮੋਟਰ ਦੇ ਉੱਪਰ।
ਬਾਈ ਮੱਖਣ ਆਪਣਾ ਭਰਾ ਹੀ ਆ, ਬੰਬੀ ਉੱਥੇ ਵੀ ਆ ਤੇ ਬੰਬੀ ਇੱਥੇ ਵੀ ਆ, ਕੋਈ ਗੱਲ ਨਹੀਂ, ਜਿੱਥੇ ਵੀ ਉਹਦਾ ਦਿਲ ਕਰੂਗਾ ਕੋਈ ਗੱਲ ਨਹੀਂ, ਆਸ ਦਾ welcome ਆ।
ਬਾਕੀ ਇਹ ਆ ਵੀ ਪੰਜਾਬ ਨੂੰ ਸਾਫ਼ ਸੁਥਰਾ ਰੱਖੋ, ਚੰਗੀ ਗੱਲ ਆ। ਪੰਜਾਬ ਨੂੰ ਜੇ ਅੱਜ ਆਪਾਂ ਰਲ ਕੇ ਨਾ ਸਾਫ਼ ਕੀਤਾ ਤੇ ਯਾਦ ਰੱਖੋ ਉਹ ਦਿਨ ਦੂਰ ਨਹੀਂ ਜਿੱਦਣ ਸਾਡੀਆਂ ਕੁੜੀਆਂ ਨੇ ਸ਼ਰੇਆਮ ਮੁੰਡੇ ਘਰ ਲੈ ਕੇ ਆਉਣੇ ਆ ਤੇ ਅਸੀਂ ਡੱਕ ਨਹੀਂ ਸਕਣਾ।
ਠੀਕ ਹੈ ਜੀ।
ਠੀਕ ਹੈ ਜੀ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਬਿਲਕੁਲ।